ਬਾਰਾਂ ਸਾਲ ਦੇ ਇਸ ਮੁੰਡੇ ਦੀ ਬਹਾਦਰੀ ਦਾ ਹੋਇਆ ਹਰ ਕੋਈ Fan। ਜੀ ਹਾਂ, ਬਿਲਕੁਲ ਸਹੀ ਸੁਣਿਆ। ਸੋਸ਼ਲ ਮੀਡੀਆ ਤੇ ਇਨੀ ਦਿਨੀ ਇੱਕ Maharashtra ਦਾ ਵੀਡੀਓ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਆਫਿਸ ਕੈਬਿਨ ਦੇ ਵਿੱਚ ਇਹ ਬਾਰਾਂ ਸਾਲ ਦਾ ਮੁੰਡਾ ਗੇਮ ਖੇਡ ਰਿਹਾ ਹੁੰਦਾ ਤੇ ਉਸੇ ਦੌਰਾਨ ਇੱਕ ਖੁਖਾਰ ਚੀਤਾ ਅੰਦਰ ਆਉਂਦਾ ਹੈ ਤੇ ਬੜੀ ਹੀ ਬਹਾਦਰੀ ਦੇ ਨਾਲ ਇਹ ਮੁੰਡਾ ਕੀ ਕਰਦਾ ਹੈ, ਤੁਸੀਂ ਵੇਖ ਸਕਦੇ ਹੋ ਕਿ ਬਾਹਰ ਜਾਂਦਾ ਹੈ ਤੇ ਕਮਰੇ ਨੂੰ ਬਾਹਰੋਂ ਤਾਲਾ ਲਗਾ ਦਿੰਦਾ, ਮਤਲਬ ਉਹਨੂੰ ਲੌਕ ਕਰ ਦਿੰਦਾ ਹੈ। ਤੇ ਇਸ ਬਹਾਦਰੀ ਨੂੰ ਦੇਖ ਕੇ ਹਰ ਕੋਈ ਸੋਸ਼ਲ ਮੀਡੀਆ ਤੇ ਆਪਣੇ ਕਮੈਂਟਾਂ ਦੇ ਜ਼ਰੀਏ ਇਸ ਮੁੰਡੇ ਦੀ ਬਹਾਦਰੀ ਦੇ ਚਰਚੇ ਕਰ ਰਹੇ। ਤੁਸੀਂ ਵੀ ਇੱਕ ਵਾਰ ਇਹ ਪੂਰਾ ਵੇਖੋ ਵੀਡੀਓ।
म्हणजे मग तू एकदम बघितल्यानंतर तुला काय वाटलं की अचानक तुझ्या बाजूने बिबट्या गेला, एवढा मोठा बिबट्या, तुला काय वाटलं त्यावेळेस?
अ, मला अ, मला वाटलं पहिले कुत्रं आलं असेल म्हणून मी अ, तरी पण मी हा हाकललं नाही, म्हटलं तो पळून मग अ, पण तो बिबट्याच निघाला म्हणून मी अ, पळून गेलो.
तो तो त्यांनी एक मिनिट बी नाही लावला.
भीती वाटते असेल ना आणि तू पटकन कसं आला मग तू लगेच
हा हा त्यांनी
ਜਾਣਕਾਰੀ ਲਈ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਘਟਨਾ ਮਾਲੇਗਾਂਵ ਸ਼ਹਿਰ ਦੇ ਨਾਮਪੁਰ ਰੋਡ ਦੀ ਹੈ, ਜਿੱਥੇ ਬਾਰਾਂ ਸਾਲ ਦਾ ਮੁੰਡਾ, ਜਿਹਦਾ ਨਾਮ ਮੋਹਿਤ ਵਿਜੇ ਦੱਸਿਆ ਜਾ ਰਿਹਾ ਹੈ, ਉਸ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਉਹ ਇੱਕ ਆਫਿਸ ਦੇ ਵਿੱਚ ਬੈਠਾ ਹੁੰਦਾ ਹੈ, ਕੈਬਿਨ ਦੇ ਵਿੱਚ ਗੇਮ ਖੇਡ ਰਿਹਾ ਹੁੰਦਾ ਹੈ ਤੇ ਉਸੇ ਦੌਰਾਨ ਇੱਕ ਤੇਂਦੂਆ ਜਾਂ ਜਿਹਨੂੰ ਆਪਾਂ ਚੀਤਾ ਕਹਿ ਦਿੰਦੇ ਹਾਂ, ਉਹ ਅੰਦਰ ਆਉਂਦਾ ਹੈ ਤੇ ਬੜੀ ਬਹਾਦਰੀ ਦੇ ਨਾਲ ਉਹ ਬਾਹਰ ਜਾਂਦਾ ਹੈ ਆਰਾਮ ਦੇ ਨਾਲ ਤੇ ਬਾਹਰੋਂ ਦੇ ਤਾਲੇ ਨੂੰ, ਮਤਲਬ ਦਰਵਾਜ਼ੇ ਨੂੰ ਲੌਕ ਕਰ ਦਿੰਦਾ ਹੈ। ਸੋ ਤੁਸੀਂ ਇਸ ਬਹਾਦਰੀ ਨੂੰ ਕਿਵੇਂ ਵੇਖਦੇ ਹੋ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ।
म्हणजे मग तू एकदम बघितल्यानंतर तुला काय वाटलं की अचानक तुझ्या बाजूने बिबट्या गेला, एवढा मोठा बिबट्या, तुला काय वाटलं त्यावेळेस?
अ, मला अ, मला वाटलं पहिले कुत्रं आलं असेल म्हणून मी अ, तरी पण मी हा हाकललं नाही, म्हटलं तो पळून मग अ, पण तो बिबट्याच निघाला म्हणून मी अ, पळून गेलो.
तो तो त्यांनी एक मिनिट बी नाही लावला.
भीती वाटते असेल ना आणि तू पटकन कसं आला मग तू लगेच.
हा हा त्यांनी.